ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕੰਮ ਤੋਂ ਸਿੱਧੇ ਚਜ਼ੇਨਾ ਆ ਗਏ ਆ, ਕਿਉਂਕਿ ਗੱਡੀ ਆਪਾਂ ਸਫਾਈ ਕਰਾਉਣੀ ਆ ਤੇ ਗੱਡੀ ਆਪਾਂ ਬਣਾ ਲੈਣੀ ਆ ਨਵੀਂ। ਤੇ ਇੱਥੇ ਚਜ਼ੇਨਾ ਬਹੁਤ ਵਧੀਆ ਕਰਦੇ ਆ ਗੱਡੀ ਸਾਫ਼, ਵਿੱਚੋਂ ਵੀ ਸਾਰੇ ਆਲੇ ਦੁਆਲੇ, ਤੇ ਬੁੜੀਆਂ ਕੰਮ ਕਰਦੀਆਂ ਇੱਥੇ। ਤੇ ਵੀਹ ਕੁ ਯੂਰੋ ਲੈਂਦੇ ਆ ਗੱਡੀ ਦੇ। ਗੱਡੀ ਇੱਕ ਆਉਂਦੀ ਆ, ਇੱਕ ਜਾਂਦੀ ਆ, ਲਾਈਨਾਂ ਹੀ ਲੱਗੀਆਂ। ਆਪਾਂ ਵੀ ਹੁਣ ਲਾਈਨ 'ਚ ਲੱਗੇ ਆ ਤੇ ਸ਼ਾਨ ਮੇਰੇ ਨਾਲ ਆ ਗਿਆ, ਇਹਨੂੰ ਘਰੋਂ ਲਿਆਂਦਾ ਸੀ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ?
ਠੀਕ ਹੈ।
ਤੇ ਦੇਖਦੇ ਹਾਂ ਹੁਣ ਕਿੱਦਾਂ ਸਾਫ਼ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਬਾਅਦ ਚ ਵਿੱਚ ਗੱਡੀ ਕਿੱਦਾਂ ਸਾਫ਼ ਹੁੰਦੀ ਆ। ਤੇ ਆਪਾਂ ਫੀਲਾ 'ਚ ਲੱਗੇ ਆ ਤੇ ਲਾਈਨ ਲੱਗੀ ਆ, ਤੇ ਹੌਲੀ ਹੌਲੀ ਵਾਰੀ ਆਪਣੀ ਆਈ ਜਾਣੀ ਗਾਂਹ ਦੀ ਆ। ਪਿੱਛੇ ਵੀ ਇੱਕ ਗੱਡੀ ਲੱਗ ਗਈ ਆਪਣੇ। ਤੇ ਇਹ ਹੈਗਾ ਪੈਟਰੋਲ ਪੰਪ ਮੋਤੇ ਨਹੀਂ, ਮੋਂਤੇਫੋਰੇ ਨਹੀਂ, ਇਹ ਪੈਟਰੋਲ ਪੰਪ ਜਿੱਥੇ ਫਾਮਿਲਾ ਦੂਰ ਰਤੋਂਦੇ ਤੋਂ ਪਹਿਲਾਂ ਹੀ ਆ ਇਹ। ਤੇ ਆਹ ਪੈਟਰੋਲ ਪੰਪ ਦਾ ਨਾਂ ਆ। ਤੇ ਵਧੀਆ ਗੱਡੀ ਸਾਫ਼ ਕਰਦੇ। ਮੈਂ ਪੁਰਾਣੀ ਗੱਡੀ ਜਿਹੜੀ ਸੀ ਉਹ ਵੀ ਇੱਥੋਂ ਸਾਫ਼ ਕਰਦੀ, ਹੁਣ ਆਹ ਪਹਿਲੀ ਵਾਰ ਨਵੀਂ ਗੱਡੀ ਸਾਫ਼ ਕਰਨ ਲੱਗਿਆ। ਤੇ ਦੇਖਦੇ ਹੁਣ ਕਿੱਦਾਂ ਦੀ ਸਾਫ਼, ਬਹੁਤ ਵਧੀਆ ਕਰਦੇ ਆ। ਇਹਨਾਂ ਦੀ ਜਿਹੜੀ ਫੋਰਮੈਨ ਆ ਉਹ ਬੁੜੀ ਆ ਮੂਹਰੇ, ਤੇ ਬਹੁਤ ਵਧੀਆ ਗੱਡੀ ਸਾਫ਼ ਕਰਦੇ। ਦੇਖਦੇ ਹੁਣ ਬਾਅਦ ਚ। ਤੇ ਇੱਦਾਂ ਵਿੱਚੋਂ ਸਾਫ਼ ਕਰਦੇ ਆ, ਬੁੜੀ ਆ ਲੱਗੀ ਇਹ ਕਾਪੋ ਆ ਇੱਥੇ ਫੋਰਮੈਨ ਜਿਹੜੀ, ਬਹੁਤ ਵਧੀਆ ਗੱਡੀ ਸਾਫ਼ ਕਰਦੀ ਆ। ਤੇ ਗਾਂਹ ਫੇਰ ਪਾਣੀ ਨਾਲ ਸਾਫ਼ ਕਰਦੇ, ਉਦੋਂ ਬਾਅਦ ਚ ਗਾਂਹ ਹੋਰ ਗਾਂਹ ਦੀ ਗਾਂਹ ਕਰੀ ਜਾਂਦੇ। ਕੋਈ ਬਹਿ ਗਏ ਅਸੀਂ, ਆਹ ਗੱਡੀ ਸਾਫ਼ ਹੋ ਰਹੀ ਹੈ ਸਾਡੀ। ਪੈਟਰੋਲ ਪੰਪ ਤੇ ਬੈਠੇ ਆ ਇੱਥੇ, ਵੇਟਿੰਗ ਕਰਦਾ ਸ਼ਾਮ ਦਾ ਸੋਨਾ।
ਹਾਂ। ਹਾਂ।
ਲਓ ਬਈ, ਗੱਡੀ ਆਪਣੀ ਦੀ ਵਾਰੀ ਆ ਗਈ। ਬੁੜੀ ਟਰਾਈ ਕਰਨ ਲੱਗੀ ਹੁਣ ਗੱਡੀ ਲੈ ਜੂਗੀ,
ਹੈ। ਓਕੇ।
ਲੈ ਗਈ, ਲੈ ਗਈ, ਲੈ ਗਈ। ਬੁੜੀ ਦੀ ਉਮਰ ਦੇਖ ਲਾ ਮੇਰੇ ਹਿਸਾਬ ਨਾਲ ਸੱਠ ਸੱਤਰ ਦੇ ਵਿੱਚ ਵਿੱਚ ਹੈਗੀ ਆ। ਕੰਮ ਦੇ ਲਾ ਕਿੰਨੀ ਕਰਦੀ ਹੈ ਨਾ ਜਾਨੀ।
ਹੂੰ।
ਮੇਰੇ ਹਿਸਾਬ ਨਾਲ ਰੋਜ਼ ਦੀਆਂ ਪਤਾ ਨਹੀਂ ਕਿੰਨੀਆਂ ਗੱਡੀਆਂ ਧੋਂਦੇ ਆ। ਇਹ ਨੀ ਬੁੜੀ ਥੱਕਦੀ, ਬਹੁਤ ਗੱਡੀ ਆਪਣੀ ਧੋ ਰਹੀ ਆ। ਲਓ ਜੀ, ਗੱਡੀ ਐ ਐਨ ਕਰਤੀ ਨਵੀਂ,
ਵਾਹ।
ਸਹੀ ਆ, ਵਧੀਆ ਗੱਡੀ ਸਾਫ਼ ਕਰ ਤੇ ਅੰਦਰੋਂ ਵੀ ਐਨ ਵਧੀਆ ਬਣਾਤੀ ਗੱਡੀਆਂ ਦੇ। ਸਾਫ਼ ਕਰਤੀ ਕਿ ਨਹੀਂ ਸਾਰੀ? ਕੱਲਾ ਕੱਲਾ ਸ਼ੀਸ਼ਾ ਦੱਸਦਾ ਹੁਣ।
ਲੋ ਜੀ, ਗੱਡੀ ਦੀ ਇਹਨੂੰ ਹੋ ਗਈ ਸਫਾਈ ਵਿੱਚੋਂ, ਤੇ ਕਿਉਂਕਿ ਮੀਂਹ ਨੇ ਉਹ ਪਤਾਤੇ ਜਿਹੇ ਖਿਲਾਰਤੇ ਸੀਗੇ, ਤੇ ਤਾਂ ਕਰਕੇ ਫਿਰ ਆਪਾਂ ਮੈਂ ਕਿਹਾ ਚੱਲ ਸਫਾਈ ਕਰਾ ਲੈਂਦੇ, ਅੱਜ ਟਾਈਮ ਹੈਗਾ ਆਪਣੇ ਕੋਲ। ਕੰਮ ਤੋਂ ਸਿੱਧਾ ਆਪਾਂ ਆ ਗਏ ਸੀਗੇ ਇੱਧਰ ਕਿ ਨਹੀਂ। ਸ਼ਾਨੇ ਸ਼ਾਨ ਲੈ ਸ਼ਾਨ ਬਾਹਰ ਆ ਗਿਆ ਸੀ, ਮੈਂ ਲੈ ਕੇ ਇਹਨੂੰ ਚੱਲ ਗਿਆ। ਤੇ ਬਾਕੀ ਤੇ ਨਾ ਇੱਥੇ ਵਧੀਆ ਗੱਡੀਆਂ ਧੋਂਦੇ ਆ, ਤੇ ਆਪਣੇ ਪਿੰਡ ਮਰਕਾਤੋ ਸਰਾਂ ਚ ਇਹਨਾਂ ਵਿੱਚ ਹੈ ਨਹੀਂ। ਆਟੋ ਜੋ ਹੈਗੀ ਆ, ਉਹ ਪੈਸੇ ਵੀ ਲੈ ਉਹ ਚ ਪਾ ਪਾ ਦਿੰਦੇ ਆ, ਪਰ ਗੱਡੀ ਦੀ ਉਹ ਗੱਲ ਨਹੀਂ ਬਣਦੀ। ਤੇ ਆਹ ਹੁਣ ਗੱਡੀ ਆ ਨਾ, ਕੱਲਾ ਕੱਲਾ ਸਹੀ ਪੁਰਜਾ ਸਾਫ਼ ਕੀਤਾ ਗੱਡੀ ਦਾ। ਤੇ ਹਾਂ, ਸ਼ੀਸ਼ੇ ਸਾਰੇ ਸਾਫ਼ ਹੋ ਜਾਂਦੇ ਆ ਗੱਡੀ ਦੇ।
ਮੈਂ ਤੇ ਦੇਖੀ ਨਾ ਸਾਫ ਹੈ।
ਤੇ ਸ਼ਾਨੀ, ਸਕੂਲੇ ਹੁਣ ਜਾਣਾ ਹਨਾ?
ਜਾਣਾ।
ਕਿੰਨਾ ਰਹਿ ਗਿਆ, ਇੱਕ ਹਫ਼ਤਾ?
ਇੱਕ ਹਫ਼ਤਾ ਤੋਂ ਥੱਲੇ।
ਹੁਣ ਇਹ ਪੰਦਰਾਂ ਤਰੀਕ ਨੂੰ ਹੀ ਚੱਲ ਜਾਣਾ ਇਹਨੇ। ਅੱਜ ਇਹ ਕਿੰਨੀ ਹੋ ਗਈ ਆ?
ਅੱਜ
ਗਿਆਰਾਂ ਤਰੀਕ ਹੋ ਗਈ।
undici। Quattro giorni ਰਹਿੰਦੇ।
ਤੇ ਹਾਂ, ਸੋਮਵਾਰ ਨੂੰ ਚੱਲ ਜਾਣਾ, ਅੱਜ ਵੀਰਵਾਰ ਹੋ ਗਿਆ। ਤੇ ਚਲੋ ਵਧੀਆ ਹਨਾ, ਸਕੂਲੇ ਹੁਣ ਛੁੱਟੀਆਂ ਬਥੇਰੀਆਂ ਕਰ ਲਈਆਂ। ਤੇ ਇੰਡੀਆ ਵੀ ਇਹਨੂੰ ਵਧੀਆ ਲੱਗਾ, ਇਹ ਪੂਰਾ ਇੰਜੋਏ ਕਰਕੇ ਆਇਆ ਹਨਾ ਸ਼ਾਨੀ। ਤੇ ਹੁਣ ਕਹਿੰਦਾ ਫੇਰ ਜਾਵਾਂਗੇ ਇੰਡੀਆ ਨੂੰ ਬਾਅਦ ਚੋਂ, ਹਾਲੇ ਕਦੋਂ ਜਾਣਾ ਹੁਣ?
ਫੇਰ ਉਦੋਂ ਫੇਰ ਛੁੱਟੀ ਹੋ ਗਈ।
ਹਾਂ, ਇਹਨੂੰ ਵਧੀਆ ਲੱਗਾ, ਹੁਣ ਜਾਇਆ ਕਰੂਗਾ ਆਪੇ। ਤੇ ਬਾਅਦ ਦੱਸੋ ਲੋ ਆ ਕੇ ਇਕੱਲਾ, ਮੈਂ ਇਕੱਲਾ ਵੀ ਜਾ ਸਕਦਾ ਹਨਾ।
Diciotto anni?
ਹਾਂ।
Che sei diciotto anni.
ਠੀਕ ਆ।
Undici anni è ਜਿਵੇਂ ਉਹ ਛੋਟਾ।
ਹਾਂ, ਹਾਲੇ ਛੋਟਾ ਹੈ, ਹਾਲੇ ਕ- ਕਿਸੇ ਨਾਲ ਨਹੀਂ ਜਾ ਸਕਦਾ, ਨਾ ਕਿਸੇ ਰਿਸ਼ਤੇਦਾਰ ਨਾਲ ਜਾ ਸਕਦਾ, ਹਾਲੇ ਮੰਮੀ ਡੈਡੀ ਨਾਲ ਜਾ ਸਕਦਾ।
ਹਮ।
ਹਾਂ, ਚਲੋ ਚਲੋ ਚੱਲੀਏ ਘਰ ਨੂੰ ਫੇਰ।
ਚਲਿਏ।
ਤੇ ਲਾਏ ਉਹਨੇ ਵੀਹ ਕੁ ਮਿੰਟ ਹੀ ਆ, ਤੇ ਵੀਹ ਹਜ਼ਾਰ ਲੈ ਲੈ। ਚਲੋ ਬਲੌਗ the and ਕਰਦੇ ਹੁਣ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਚਾਓ ਕਰਦੇ।
Ciao.